ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਆਪਾਂ ਬਣਾਉਣ ਜਾ ਰਹੇ ਹਾਂ ਜੀ ਇੱਕ ਘੈਂਟ ਸਬਜ਼ੀ। ਆਪਾਂ ਰੱਖਿਆ ਗੈਸ ਤੇ ਕੁੱਕਰ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਦੀ ਸਬਜ਼ੀ ਇੰਨੀ ਟੇਸਟੀ ਬਣਦੀ ਹੈ ਵੀ ਬਾਕੀ ਇਹਦੇ ਮੂਹਰੇ ਕੁਛ ਨਹੀਂ ਹੈਗਾ, ਠੀਕ ਹੈ। ਨਾ ਰਿਫਾਈਂਡ, ਨਾ ਡਾਲਡਾ ਘਿਓ, ਕੁਛ ਨਹੀਂ। ਤੇਲ 'ਚ ਸਬਜ਼ੀ ਬਣਾਓ, ਤੇਲ ਬਹੁਤ ਵਧੀਆ ਹੁੰਦਾ ਸਿਹਤ ਵਾਸਤੇ। ਤੇ ਇਹ 'ਚ ਪਾ ਰਹੇ ਆਪਾਂ ਖੜੇ ਮਸਾਲੇ, ਕਾਲੀਆਂ ਮਿਰਚਾਂ, ਲੌਂਗ, ਦਾਲਚੀਨੀ, ਇਲਾਇਚੀ, ਠੀਕ ਹੈ। ਖੜੇ ਮਸਾਲੇ ਪਾਉਣ ਨਾਲ ਸਬਜ਼ੀ ਦਾ ਟੇਸਟ ਬਹੁਤ ਵਧੀਆ ਹੁੰਦਾ। ਨਾਲ ਹੀ ਪਾਤਾ ਜੀ ਆਪਾਂ ਇਹਦੇ ਵਿੱਚ ਜੀਰਾ। ਜੀਰਾ ਪਾਇਆ ਮੈਂ ਇੱਕ ਚਮਚ। ਤੇ ਹੁਣ ਆਪਾਂ ਇਹ 'ਚ ਕੜਛੀ ਨਹੀਂ ਹਜੇ ਮਾਰਨੀ ਹੈਗੀ, ਕਿਉਂਕਿ ਮਸਾਲੇ ਖੁਦ ਰਲ ਜਾਣਗੇ ਇੱਕ ਦੂਜੇ ਦੇ ਵਿੱਚ। ਤੇ ਹੁਣ ਪਾਉਣ ਜਾ ਰਹੇ ਹਾਂ ਜੀ ਆਪਾਂ ਇਹਦੇ ਵਿੱਚ ਲਸਣ, ਜੋ ਕਿ ਮੈਂ ਹੱਥੀਂ ਕੁੱਟਿਆ ਹੈਗਾ, ਠੀਕ ਹੈ। ਗ੍ਰੈਂਡ ਨਹੀਂ ਕਰਨਾ, ਮਿਕਸੀ ਦੇ ਵਿੱਚ ਗ੍ਰੈਂਡ ਕਰ ਤਾਂ ਲੈਂਦੇ ਹਾਂ ਪਰ ਉਹ ਜ਼ਿਆਦਾ ਬਰੀਕ ਹੋ ਜਾਂਦਾ, ਤੇ ਇਹਨੂੰ ਆਪਾਂ ਇੱਦਾਂ ਹੀ ਮੋਟਾ ਮੋਟਾ ਕੁੱਟ ਕੇ ਵਿੱਚ ਸਿੱਟ ਦੇਣਾ। ਤੇ ਲਸਣ ਮੈਂ ਕੌਲੀ 'ਚੋਂ ਸਾਰਾ ਹੂੰਝ ਹੂੰਝ ਕੇ ਪਾ ਰਹੀ ਹਾਂ, ਕਿਉਂਕਿ ਮਹਿੰਗਾ ਬਹੁਤ ਹੈਗਾ, ਕੱਲਾ ਕੱਲਾ ਕਿਣਕਾ ਵੀ ਇਹਦਾ ਕੀਮਤੀ ਹੈਗਾ। ਤੇ ਲਸਣ ਪੈ ਚੁੱਕਿਆ ਜੀ, ਆਪਾਂ ਇਹਨੂੰ ਕਰ ਰਹੇ ਹਾਂ ਮਿਕਸ ਤੇ ਥੋੜ੍ਹਾ ਥੋੜ੍ਹਾ ਬਰਾਊਨ ਕਰਨਾ ਆਪਾਂ ਨੇ ਲਸਣ ਨੂੰ, ਜ਼ਿਆਦਾ ਨਹੀਂ ਮਚਾਉਣਾ ਹੈਗਾ, ਕਿਉਂਕਿ ਆਪਾਂ ਹੋਰ ਵੀ ਮਸਾਲੇ ਐਡ ਕਰਨੇ ਨੇ, ਫਿਰ ਇਹਨੇ ਕਾਲਾ ਹੋ ਜਾਣਾ ਲਸਣ ਨੇ, ਠੀਕ ਹੈ। ਤੇ ਖੁਸ਼ਬੂ ਆ ਰਹੀ ਹੈ ਬਹੁਤ ਜ਼ਿਆਦਾ ਜ਼ਬਰਦਸਤ, ਦਿਲ ਕਰਦਾ ਵੀ ਇੱਥੇ ਹੀ ਖੜ੍ਹੀ ਰਵਾਂ ਬਸ, ਠੀਕ ਹੈ। ਖੜ੍ਹੇ ਹਾਂ ਜੀ ਆਪਾਂ, ਸਬਜ਼ੀ ਬਣਾ ਰਹੇ ਹਾਂ ਤੁਹਾਡੇ ਲਈ, ਸਪੈਸ਼ਲ ਸਬਜ਼ੀ ਬਣਾ ਰਹੇ ਹਾਂ ਅੱਜ। ਅੱਜ ਸਪੈਸ਼ਲ ਦਿਨ ਹੈ ਮੇਰੇ ਲਈ, ਮੈਂ ਤਾਂ ਕਰਕੇ ਸਬਜ਼ੀ ਬਣਾ ਰਹੀ ਹਾਂ, ਕਿਉਂਕਿ ਅੱਜ ਹੈਗਾ ਮੇਰੇ ਹਸਬੈਂਡ ਦਾ ਜਨਮ ਦਿਨ ਤੇ ਉਹਨਾਂ ਦੀ ਫੇਵਰੇਟ ਸਬਜ਼ੀ ਮੈਂ ਬਣਾ ਕੇ ਦੇ ਰਹੀ ਹਾਂ ਉਹਨਾਂ ਨੂੰ, ਠੀਕ ਹੈ। ਤੇ ਆਹ ਲਓ ਜੀ, ਆਪਣਾ ਮਸਾਲਾ ਭੁੰਨ ਗਿਆ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮੋਟਾ ਮੋਟਾ ਕੁੱਟਿਆ ਹੋਇਆ ਪਿਆਜ਼। ਪਿਆਜ਼ ਮੈਂ ਦੋ ਪਾਏ ਨੇਗੇ, ਇਹ ਵੀ ਮਹਿੰਗੇ ਹੋਏ ਪਏ ਨੇਗੇ, ਪਰ ਪਾਉਣੇ ਤਾਂ ਪੈਣੇ ਆ, ਫਿਰ ਹੁਣ ਕੀ ਕਰੀਏ। ਪਿਆਜ਼ ਇਹਦੇ ਵਿੱਚ ਪਾਇਆ ਜੀ, ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ ਤੇ ਚੰਗੀ ਤਰੀਕੇ ਨਾਲ ਇਹਨੂੰ ਪਕਾਉਣਾ ਹੈਗਾ। ਤੇ ਮੱਠੀ ਮੱਠੀ ਅੱਗ 'ਤੇ ਆਪਣਾ ਮਸਾਲਾ ਪੱਕ ਰਿਹਾ ਜੀ ਚੰਗੀ ਤਰ੍ਹਾਂ, ਕਿੰਨਾ ਸੋਹਣਾ ਲੱਗ ਰਿਹਾ ਮਸਾਲਾ। ਵਿੱਚ ਵੱਡੀਆਂ ਇਲਾਇਚੀਆਂ ਫਿਰਦੀਆਂ ਨੇ, ਛਾਲਾਂ ਮਾਰਦੀਆਂ, ਨਾਲ ਫਿਰਦੀਆਂ ਨੇ ਕਾਲੀਆਂ ਮਿਰਚਾਂ। ਆਹ ਲਓ ਜੀ, ਮਸਾਲਾ ਹੋ ਗਿਆ ਜੀ ਆਪਣਾ ਤਿਆਰ। ਤੇ ਹੁਣ ਪਾਉਣ ਜਾ ਰਹੇ ਹਾਂ ਜੀ ਇਹਦੇ ਵਿੱਚ ਆਪਾਂ ਕੁੱਟਿਆ ਹੋਇਆ ਅਦਰਕ। ਅਦਰਕ ਵੀ ਮੈਂ ਇੱਦਾਂ ਹੀ ਕੁੱਟਿਆ ਹੈਗਾ, ਉਹਨੂੰ ਵੀ ਗ੍ਰੈਂਡ ਨਹੀਂ ਕੀਤਾ ਹੈਗਾ, ਮੋਟਾ ਮੋਟਾ ਰੱਖਿਆ ਹੈਗਾ, ਕਿਉਂਕਿ ਇਸ ਤਰ੍ਹਾਂ ਮਸਾਲਾ ਪਾਉਣ ਨਾਲ ਨਾ ਸਬਜ਼ੀ ਦਾ ਟੇਸਟ ਬਹੁਤ ਕਮਾਲ ਆਉਂਦਾ ਜੀ। ਤੁਸੀਂ ਟਰਾਈ ਕਰਕੇ ਦੇਖਿਓ ਜ਼ਰੂਰ ਤੇ ਨਾਲੇ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਕਿੱਦਾਂ ਦੀ ਨਹੀਂ। ਤੇ ਆਪਣਾ ਮਸਾਲਾ ਪੱਕ ਰਿਹਾ ਜੀ, ਅਦਰਕ ਵੀ ਆਪਾਂ ਹੂੰਝ ਹੂੰਝ ਕੇ ਪਾਇਆ ਹੈਗਾ ਸਾਰਾ, ਭੋਰਾ ਵੀ ਕੌਲੀ ਦੇ ਵਿੱਚ ਛੱਡਿਆ ਨਹੀਂ ਹੈਗਾ, ਕਿਉਂਕਿ ਸਾਰੀਆਂ ਚੀਜ਼ਾਂ ਕੀਮਤੀ ਨੇ, ਇੰਨੀਆਂ ਮਹਿੰਗੀਆਂ ਨੇ, ਕਦਰ ਕਰਨੀ ਪੈਂਦੀ ਹੈਗੀ। ਆਹ ਲਓ ਜੀ, ਆਪਣਾ ਮਸਾਲਾ ਪੱਕ ਰਿਹਾ ਤੇ ਹੁਣ ਆਪਾਂ ਲਾ ਦੇਣਾ ਤੇ ਢੱਕਣ। ਹਾਂਜੀ, ਆਪਾਂ ਚੱਕਤਾ ਢੱਕਣ ਜੀ। ਆਹ ਲਓ, ਮਸਾਲਾ ਆਪਣਾ ਹੋ ਰਿਹਾ ਤਿਆਰ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਕੁਛ ਹੋਰ ਐਡ ਕਰਨ ਜਾ ਰਹੇ ਹਾਂ ਜੀ। ਆਪਾਂ ਪਾ ਰਹੇ ਹਾਂ ਇਹਦੇ ਵਿੱਚ ਲਾਲ ਟਮਾਟਰ ਔਰ ਹਰੀਆਂ ਮਿਰਚਾਂ। ਇਹ ਵੀ ਮੈਂ ਮੋਟੀਆਂ ਮੋਟੀਆਂ ਦੇਖੋ ਗ੍ਰੈਂਡ ਕੀਤੀਆਂ ਨੇਗੀਆਂ, ਕਿਉਂਕਿ ਬਰੀਕ ਮਸਾਲਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਜ਼ਿਆਦਾ ਤਰੀ ਜਿਹੀ ਬਣ ਜੇ ਮਸਾਲੇ ਦੀ, ਉਹ ਵੀ ਚੀਜ਼ ਵਧੀਆ ਨਹੀਂ ਲੱਗਦੀ ਹੈਗੀ, ਠੀਕ ਹੈ। ਥੋੜ੍ਹਾ ਜਿਹਾ ਮੋਟਾ ਕਰਕੇ ਮਸਾਲਾ ਪਾਓ ਤਾਂ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ।
ਆ ਲਓ ਜੀ, ਕਲਰਫੁੱਲ ਹੋ ਗਿਆ ਆਪਣਾ ਮਸਾਲਾ ਟਮਾਟਰਾਂ ਤੇ ਹਰੀਆਂ ਮਿਰਚਾਂ ਦੇ ਨਾਲ। ਤੇ ਹੁਣ ਆਪਾਂ ਫੇਰ ਲਾ ਦੇਣਾ ਢੱਕਣ। ਢੱਕਣ ਚੱਕ ਦਿੰਦੇ ਆ ਜੀ, ਮਸਾਲਾ ਹੋ ਗਿਆ ਤਿਆਰ ਚੰਗੀ ਤਰ੍ਹਾਂ। ਆ ਲਓ ਜੀ, ਦੇਖੋ ਕਿੰਨੀ ਸੋਹਣੀ ਖੁਸ਼ਬੂ ਆ ਰਹੀ ਹੈਗੀ, ਬਹੁਤ ਜ਼ਿਆਦਾ ਖੁਸ਼ਬੂ ਆ ਰਹੀ ਹੈ। ਤੇ ਹੁਣ ਮਸਾਲਾ ਆਪਣਾ ਪੱਕ ਚੁੱਕਿਆ ਗਿਆ, ਆਪਾਂ ਇਹ 'ਚ ਕਰਾਂਗੇ ਸੁੱਕੇ ਮਸਾਲੇ ਐਡ। ਹੁਣ ਆ ਲਓ ਜੀ, ਆਪਾਂ ਪਾਉਣ ਜਾ ਰਹੇ ਹਾਂ ਇਹ 'ਚ ਹਲਦੀ। ਹਲਦੀ ਮੈਂ ਪਾ ਰਹੀ ਹਾਂ ਛੋਟੇ ਚਮਚ ਨਾਲ, ਤੇ ਮੈਨੇ ਪਾਏ ਦੋ ਚਮਚ ਇਹਦੇ ਵਿੱਚ ਹਲਦੀ ਦੇ। ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚਾਂ। ਲਾਲ ਮਿਰਚ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਕਿਉਂਕਿ ਆਪਾਂ ਪਹਿਲਾਂ ਹਰੀਆਂ ਮਿਰਚਾਂ ਵੀ ਯੂਜ਼ ਕਰਦੇ ਹਾਂ ਵਿੱਚ। ਤੇ ਲਾਲ ਮਿਰਚ ਮੈਨੇ ਹਿਸਾਬ ਨਾਲ ਪਾਈ ਹੈ। ਤੇ ਹੁਣ ਪਾਉਣ ਜਾ ਰਿਹਾ ਲੂਣ ਸਿੰਘ। ਲੂਣ ਸਿੰਘ ਪਾ ਦਿੱਤਾ ਜੀ, ਕਿਉਂਕਿ ਲੂਣ ਬਿਨਾਂ ਵੀ ਸਵਾਦ ਨਹੀਂ ਹੈਗਾ ਸਬਜ਼ੀ ਦਾ। ਤੇ ਲੂਣ ਪਾਇਆ ਜੀ ਆਪਾਂ ਨੇ ਆਪਦੇ ਸਵਾਦ ਅਨੁਸਾਰ, ਤੁਸੀਂ ਆਪਦੇ ਸਵਾਦ ਅਨੁਸਾਰ ਪਾ ਲੈਣਾ। ਤੁਸੀਂ ਕੋਈ ਘੱਟ ਖਾਂਦੇ, ਕੋਈ ਵੱਧ ਖਾਂਦੇ, ਤੇ ਆਪਾਂ ਤੇਜ਼ ਖਾਣ ਵਾਲੇ ਬੰਦੇ। ਤੇ ਲੂਣ ਪਾ ਦਿੱਤਾ ਜੀ ਚੰਗੀ ਤਰ੍ਹਾਂ। ਹੁਣ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਆਪਾਂ ਮਿਕਸਰ ਨਾਲ, ਜਿਹੜੇ ਮਿਕਸਰ 'ਚ ਆਪਾਂ ਗ੍ਰੈਂਡ ਕੀਤੇ ਸੀ, ਉਹਨੂੰ ਵੀ ਵੇਸਟ ਨਹੀਂ ਕਰਨਾ ਮਸਾਲਿਆਂ ਨੂੰ। ਜਿਹੜੇ ਨਾਲ ਲੱਗੇ ਹੋਏ ਨੇ ਉਹਨਾਂ 'ਚ ਪਾਣੀ ਪਾ ਕੇ ਇਸ ਤਰ੍ਹਾਂ ਮਸਾਲੇ 'ਚ ਪਾਓ ਚੰਗੀ ਤਰ੍ਹਾਂ, ਕਿਉਂ ਮਾੜਾ ਮਾੜਾ ਕਿਣਕਾ ਵੀ, ਮਾੜਾ ਮਾੜਾ ਕਿਣਕਾ ਵੀ ਮਹਿੰਗਾ ਹੈਗਾ। ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਪਕਾਉਣਾ, ਪਾਣੀ ਪਾ ਕੇ ਗ੍ਰੇਵੀ ਵਧੀਆ ਬਣਾਉਣੀ ਹੈਗੀ, ਤਾਂ ਕਿ ਜਦੋਂ ਸਬਜ਼ੀ ਬਣੇ ਤਾਂ ਵਧੀਆ ਵਧੀਆ ਹੋ ਜੇ। ਚੰਗੀ ਤਰ੍ਹਾਂ ਆਪਾਂ ਮਸਾਲਾ ਬਣਾ ਲੈਣਾ ਹੈਗਾ। ਮਸਾਲਾ ਦੇਖੋ ਤਿਆਰ ਹੈ ਪੂਰਾ, ਤਾਂ ਹੀ ਸਾਰੇ ਮਸਾਲੇ ਦੇ ਵਿੱਚੋਂ ਤੇਲ ਨਿਕਲ ਹੀ ਜਾਂਦਾ। ਇਹ ਤੇਲ ਪਾਉਂਦੇ ਆ ਨਾ ਜਦੋਂ ਸਬਜ਼ੀ 'ਚ, ਸਬਜ਼ੀ ਇੰਨੀ ਜ਼ਿਆਦਾ ਵਧੀਆ ਬਣਦੀ। ਮੈਂ ਵਾਰ-ਵਾਰ ਕਹਿ ਰਹੀ ਹਾਂ ਵੀ ਸਬਜ਼ੀ ਤੇਲ 'ਚ ਬਣਾਓ, ਸਬਜ਼ੀ ਤੇਲ 'ਚ ਬਣਾਓ, ਤੇਲ ਵਾਲੀ ਸਬਜ਼ੀ। ਇੱਕ ਮੇਰਾ ਕੁੱਕਰ ਨਹੀਂ ਖੜ੍ਹਦਾ, ਮੈਂ ਇੱਕ ਹੱਥ 'ਚ ਸਬਜ਼ੀ ਬਣਾ ਰਹੀ ਹਾਂ, ਇੱਕ ਹੱਥ 'ਚ ਵੀਡੀਓ ਬਣਾ ਰਹੀ ਹਾਂ। ਚਲੋ ਕੋਈ ਗੱਲ ਨਹੀਂ, ਬਣਾਉਣੀ ਪੈਂਦੀ ਆ। ਆ ਲਓ ਜੀ, ਮਸਾਲਾ ਆਪਣਾ ਹੋ ਰਿਹਾ ਹੈਗਾ ਚੰਗੀ ਤਰ੍ਹਾਂ ਤਿਆਰ, ਪੱਕ ਰਿਹਾ ਹੈਗਾ ਵਧੀਆ। ਦੇਖੋ ਕਰ ਰਿਹਾ ਕਬੱਡੀ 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 ਕਬੱਡੀ। ਮਸਾਲਾ ਹੋ ਗਿਆ ਜੀ ਤਿਆਰ, ਚੰਗੀ ਤਰ੍ਹਾਂ ਤਿਆਰ ਹੋ ਰਿਹਾ ਮਸਾਲਾ, ਪੱਕ ਰਿਹਾ ਵਧੀਆ। ਲਓ ਜੀ, ਮਸਾਲਾ ਹੋ ਗਿਆ ਲਾਲੋ ਲਾਲ। ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਕਰ ਦਾਂਗੇ ਐਡ। ਮਸਾਲਾ ਫੁੱਲ ਫੁੱਲ ਤਿਆਰ ਹੈ ਜਮਾ। ਹੁਣ ਸਬਜ਼ੀਆਂ ਐਡ ਕਰਨ ਦਾ ਵਕਤ ਆ ਗਿਆ ਈ, ਆ ਗਿਆ ਈ। ਮਸਾਲਾ ਹੋ ਗਿਆ ਈ ਰੈਡੀ ਰੈਡੀ। ਇੱਕ ਲਸਣ ਸਭ ਤਾਂ ਰਹਿ ਗਿਆ ਮੈਨੂੰ ਲੱਗਦਾ, ਹਾਂ ਸਭ ਤਾਂ ਰਹਿ ਗਿਆ। ਚਲੋ ਕੋਈ ਗੱਲ ਨਹੀਂ ਹੈਗੀ, ਇਹ ਤਾਂ ਪੱਕ ਹੀ ਜਾਣਾ, ਜੜ੍ਹਾਂ ਥੱਲੇ ਆ ਕੇ ਫੁੱਟ ਜਾਣਾ। ਆਪਾਂ ਪਾਏ ਸਭ ਤੋਂ ਪਹਿਲਾਂ ਮਸ਼ਰੂਮ। ਮਸ਼ਰੂਮ ਬਣਾਉਣ ਜਾ ਰਹੇ ਹਾਂ ਆਪਾਂ। ਮਸ਼ਰੂਮ ਦੇਖੋ ਕਿੰਨੇ ਸੋਹਣੇ ਲੱਗਦੇ ਆ, ਲਾਲ ਲਾਲ ਮਸਾਲੇ ਦੇ ਵਿੱਚ ਚਿੱਟੇ ਚਿੱਟੇ ਮਸ਼ਰੂਮ ਕਿੰਨੇ ਜੱਚ ਰਹੇ ਨੇ, ਕਿੰਨੇ ਸੋਹਣੇ ਲੱਗ ਰਹੇ ਨੇ। ਕਿਆ ਬਾਤਾਂ, ਕਿਆ ਬਾਤਾਂ। ਮੈਂ ਸਾਰੇ ਮਸ਼ਰੂਮ ਨੇ ਜਿੰਨੇ ਪਲੇਟ ਦੇ ਵਿੱਚ ਸਾਰੇ ਇਕੱਲੇ ਇਕੱਲੇ ਕਰਕੇ ਪਾਤੇ। ਤੇ ਹੁਣ ਪਲਟਾਤੀ ਪਲੇਟ, ਇੱਕ ਵੀ ਨਹੀਂ ਵਿੱਚ ਛੱਡਿਆ ਜੀ ਪਲੇਟ ਦੇ। ਚਲੋ ਜੀ, ਆਪਾਂ ਕਰ ਰਹੇ ਹਾਂ ਮਸਾਲੇ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਕਸ। ਦੇਖੋ ਕਿੰਨਾ ਕਲਰਫੁੱਲ, ਕਿੰਨਾ ਸੋਹਣਾ ਲੱਗ ਰਿਹਾ, ਵਾਈਟ ਵਾਈਟ ਲੱਗ ਰਿਹਾ ਵਿੱਚ ਮਸਾਲੇ ਦੇ। ਕਿਆ ਬਾਤਾਂ, ਕਿਆ ਬਾਤਾਂ। ਪਰ ਅਸੀਂ ਵਾਈਟ ਰਹਿਣ ਨਹੀਂ ਦੇਣਾ ਮਸ਼ਰੂਮੇ, ਤੈਨੂੰ ਯੈਲੋ ਯੈਲੋ ਕਰ ਦੇਣਾ। ਆਹ ਲਓ ਜੀ, ਯੈਲੋ ਯੈਲੋ ਮਸ਼ਰੂਮ ਹੋ ਗਏ ਨੇ। ਤੇ ਹੁਣ ਆਪਾਂ ਇਹਨੂੰ ਮੱਠੀ ਮੱਠੀ ਭਾਫ 'ਤੇ ਪਕਾਉਣਾ, ਕਿਉਂਕਿ ਥੋੜ੍ਹਾ ਜਿਹਾ ਸੇਕ ਆਪਾਂ ਲਵਾਉਣਾ ਮਸ਼ਰੂਮ ਨੂੰ ਕੱਲੀ ਨੂੰ ਮਸਾਲੇ ਦੇ ਵਿੱਚ।
ਲਓ ਜੀ, ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਜੀ ਮਸ਼ਰੂਮ, ਤੇ ਇਹਦੇ ਵਿੱਚ ਆਪਾਂ ਹੁਣ ਪਾ ਰਹੇ ਹਾਂ ਹਰੇ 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 ਮਟਰ। ਹਰੇ ਮਟਰ ਕਰਤੇ ਜੀ ਆਪਾਂ ਮਿਕਸ। ਤੇ ਹੁਣ ਦੇਖੋ ਸਬਜ਼ੀ ਦਾ ਕਲਰ ਹੋਰ ਵੀ ਚੇਂਜ ਹੋ ਗਿਆ, ਹੋਰ ਵੀ ਵਧੀਆ ਲੱਗਣ ਲੱਗ ਗਈ ਦੇਖਣ ਨੂੰ। ਹੁਣ ਹੀ ਮੈਨੂੰ ਤਾਂ ਐ ਹੋ ਰਿਹਾ ਵੀ ਕੜਛੀ ਭਰ ਕੇ ਚਮਚਿਆਂ ਨਾਲ ਖਾ ਲੈ, ਕੌਲੀ 'ਚ ਪਾ ਕੇ। ਦੇਖੋ ਜੀ ਕਿੰਨੀ ਸੋਹਣੀ ਲੱਗ ਰਹੀ ਹੈ ਸਬਜ਼ੀ, ਵਾਈਟ ਗ੍ਰੀਨ ਔਰ ਰੈੱਡ ਰੈੱਡ ਮਸਾਲਾ, ਤੇ ਨਾਲ ਆ ਗਿਆ ਇਹਨਾਂ ਦਾ ਸਰਦਾਰ ਆਲੂ ਭਾਜੀ। ਆਲੂ ਭਾਜੀ ਬਿਨਾਂ ਸਬਜ਼ੀ ਕੁਛ ਨਹੀਂ। ਇੱਕ ਆਲੂ ਰਹਿ ਗਿਆ ਸਭ ਤਾਂ ਆਪਾਂ ਦਿੱਤਾ ਜੀ ਕੱਢ ਕੇ ਬਾਹਰ, ਉਹਨੂੰ ਸੁੱਟਤਾ ਤੇ ਬਾਅਦ ਚੋਂ ਵੱਢ ਕੇ ਸੁੱਟਾਂਗੇ ਸਾਰੇ ਆਲੂ ਆਪਾਂ ਜਿੰਨੇ ਪਾਏ ਨੇ ਇਹ 'ਚ। ਵਧੀਆ ਹੀ ਪਏ ਨੇ, ਨਵੇਂ ਆਲੂ ਨੇ, ਤਾਜ਼ੇ ਆਲੂ ਨੇ। ਤੇ ਆਪਾਂ ਹੁਣ ਆਲੂਆਂ ਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਕਰ ਦੇਣਾ ਮਿਕਸ। ਆਲੂ ਮੈਂ ਤਾਂ ਪਾਏ ਨਹੀਂ ਕਿਉਂਕਿ ਸਬਜ਼ੀ ਥੋੜ੍ਹੀ ਜਿਹੀ ਵੱਧ ਜਾਣੀ ਹੈ ਤੇ ਵਧੀਆ ਟੇਸਟੀ ਬਣਦੀ ਹੈ, ਨਾਲੇ ਆਲੂ ਨਾਲ ਸਬਜ਼ੀ ਕਰਾਰੀ ਬਣ ਜਾਂਦੀ ਹੈ। ਆਲੂ ਸਬਜ਼ੀਆਂ ਦਾ ਸਰਦਾਰ ਹੈ, ਆਲੂ ਬਿਨਾਂ ਸਬਜ਼ੀ ਕਿਹੜੀ ਹੈ ਵੀ ਜਿਹੜੀ ਨਹੀਂ ਬਣਦੀ ਹੈਗੀ। ਕੱਲੀ ਭਿੰਡੀ ਭੁੰਡੀ ਹੈ ਜਿਹਦੇ 'ਚ ਆਲੂ ਨਹੀਂ ਹੈਗਾ, ਬਾਕੀ ਤਾਂ ਆਲੂ ਹੀ ਚੱਲਦਾ। ਲਓ ਜੀ, ਆਪਾਂ ਕਰਦਾ ਮਿਕਸ ਤੇ ਹੁਣ ਥੋੜ੍ਹੀ ਦੇਰ ਲਈ ਇਹਨੂੰ ਢੱਕਣ ਲਾ ਕੇ ਬੰਦ ਕਰਾਂਗੇ। ਲਓ ਜੀ, ਟਾਈਮ ਹੋ ਗਿਆ, ਆਪਾਂ ਸਬਜ਼ੀ ਕਰੀਏ ਚੈੱਕ। ਸਬਜ਼ੀ ਰਹੀ ਹੈ ਬਣ ਆਪਣੀ ਚੰਗੀ ਤਰ੍ਹਾਂ, ਬਹੁਤ ਵਧੀਆ। ਤੇ ਹੁਣ ਇਹ 'ਚ ਪਾਣੀ ਥੋੜ੍ਹਾ ਜਿਹਾ ਐਡ ਕਰਾਂਗੇ ਕਿਉਂਕਿ ਆਪਾਂ ਥੋੜ੍ਹੀ ਜਿਹੀ ਹਲਕੀ ਜਿਹੀ ਗਰੇਵੀ ਰੱਖਣੀ ਹੈਗੀ, ਜ਼ਿਆਦਾ ਸੁੱਕੀ ਸਬਜ਼ੀ ਬਣਾਉਣੀ ਨਹੀਂ ਹੈਗੀ। ਹਲਕੀ ਜਿਹੀ ਗਰੇਵੀ ਜ਼ਰੂਰ ਹੈ ਕਿਉਂਕਿ ਜਦੋਂ ਆਪਾਂ ਬੁਰਕੀ 'ਤੇ ਸਬਜ਼ੀ ਚੜਾਉਣਾ ਹੈ ਤਾਂ ਬੁਰਕੀ ਵੀ ਥੋੜ੍ਹੀ ਜਿਹੀ ਗਿੱਲੀ ਹੋਵੇ ਨਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਪਾਣੀ ਐਡ ਕਰਿਆ ਤੇ ਜ਼ਿਆਦਾ ਆਪਾਂ ਐਡ ਨਹੀਂ ਕਰਨਾ ਕਿਉਂਕਿ ਪਾਣੀ ਆਲੂਆਂ ਤੋਂ ਵੀ ਨਿਕਲਣਾ ਹੈਗਾ, ਠੀਕ ਹੈ, ਤੇ ਮਸ਼ਰੂਮ 'ਚੋਂ ਵੀ ਪਾਣੀ ਨਿਕਲ ਜਾਣਾ, ਮਸ਼ਰੂਮ ਧੋਈ ਸੀ। ਲਓ ਜੀ, ਆ ਗਿਆ ਸਬਜ਼ੀਆਂ ਦਾ ਸਰਦਾਰ ਧਨੀਆ ਸਿੰਘ। ਧਨੀਏ ਦੀ ਪਾਤੀ ਜੀ ਆਪਾਂ ਇੱਕ ਕੌਲੀ ਭਰ ਕੇ, ਤੇ ਧਨੀਏ ਨੂੰ ਹਜੇ ਮਿਕਸ ਨਹੀਂ ਕਰਨਾ ਤੇ ਇੱਦਾਂ ਹੀ ਵਿਛਾ ਦੇਣਾ ਤੇ ਨਾਲ ਹੀ ਹੁਣ ਇਹਨੂੰ ਢੱਕ ਦੇਣਾ, ਜਿਹੜੀ ਧਨੀਏ ਦੀ ਖੁਸ਼ਬੂ ਸਬਜ਼ੀ 'ਚ ਆ ਸਕੇ। ਚਲੋ ਜੀ, ਗੈਸ ਕਰੋ ਸਿਮ, ਸਿਮ ਗੈਸ ਕਰਤਾ, ਬਿਲਕੁਲ ਹੀ ਹਲਕੀ ਆਂਚ। ਆ ਲਓ ਜੀ, ਸਬਜ਼ੀ ਸਬਜ਼ੀ ਹੋਈ ਪਈ ਹੈ, ਸਬਜ਼ੀ ਸਬਜ਼ੀ ਕਰੀਏ ਮਿਕਸ। ਧਨੀਆ ਤਾਂ ਖੁਦ ਬ ਖੁਦ ਮਿਕਸ ਹੋਇਆ ਪਿਆ ਇਹਦੇ 'ਚ, ਤੇ ਇਹ 'ਚ ਹੈਗਾ ਥੋੜ੍ਹਾ ਜਿਹਾ ਪਾਣੀ ਜੀ, ਕਿਉਂਕਿ ਆਪਾਂ ਐਡ ਵੀ ਕੀਤਾ ਸੀਗਾ ਤੇ ਸਬਜ਼ੀ ਆਲੂ ਪਾਣੀ ਛੱਡ ਦਿੰਦੇ ਆ ਤੇ ਆਲੂਆਂ 'ਚੋਂ ਵੀ ਪਾਣੀ ਨਿਕਲ, ਤੇ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਪਕਾਵਾਂਗੇ ਪਕਾਵਾਂਗੇ ਢੱਕਣ ਆਪਾਂ ਦੁਬਾਰਾ ਲਾਵਾਂਗੇ। ਲਾਓ ਜੀ, ਢੱਕਣ ਲਾਤਾ, ਚੱਕੋ ਢੱਕਣ, ਬਣ ਗਈ ਸਬਜ਼ੀ। ਲੱਗਦਾ ਮੈਨੂੰ ਸਬਜ਼ੀ ਬਣ ਗਈ, ਕਰੀਏ ਚੈੱਕ। ਆਹ ਲਓ ਜੀ, ਸਬਜ਼ੀ ਹੋ ਗਈ ਆਪਣੀ ਤਿਆਰ। ਆਪਾਂ ਇੰਨੀ ਕੁ ਗਰੇਵੀ ਰੱਖਣੀ ਹੈ ਕਿ ਉਹ ਜ਼ਿਆਦਾ ਸੁੱਕੀ ਸਬਜ਼ੀ ਵੀ ਨਹੀਂ ਬਣਾਉਣੀ ਹੈਗੀ, ਹਲਕੀ ਜਿਹੀ ਗਰੇਵੀ ਜ਼ਰੂਰੀ ਹੈ ਸਬਜ਼ੀ ਦੇ ਵਿੱਚ। ਲਓ ਜੀ, ਆਪਣੇ ਮਟਰ ਮਸ਼ਰੂਮ ਆਲੂ ਤਿਆਰ ਨੇਗੇ। ਆਜੋ ਜੀ ਜਿਹਨੇ ਖਾਣੇ ਨੇ, ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ। Thank you.